ਸਥਾਨਕ ਵਿਧਾਇਕ ਨਰਿੰਦਰਪਾਲ ਸਵਨਾ ਵੱਲੋਂ ਅੱਜ ਨਗਰ ਕੌਂਸਲ ਦੇ ਵਿੱਚ ਕਾਰਜ ਸਾਧਕ ਅਫਸਰ ਸ਼੍ਰੀ ਮੰਗਤ ਰਾਮ, ਸੈਨਟਰੀ ਇੰਸਪੈਕਟਰ ਸ਼੍ਰੀ ਜਗਦੀਪ ਅਰੋੜਾ ਅਤੇ ਹੋਰ ਅਧਿਕਾਰੀਆਂ ਨੂੰ ਨਾਲ ਲੈ ਕੇ ਫਾਜ਼ਿਲਕਾ ਦੇ ਧੋਬੀ ਘਾਟ ਵਿਖੇ ਬਣੀ ਕਲੋਨੀ ਨੂੰ ਜਾਂਚ ਕਰਨ ਲਈ ਪੂਰੀ ਦੀ ਪੂਰੀ ਪੀ ਡਬਲਿਊ ਡੀ ਡੀ ਅਤੇ ਸੀਵਰੇਜ ਬੋਰਡ ਅਤੇ ਵਾਟਰ ਵਰਕਸ ਦੀ ਟੀਮਾਂ ਨੂੰ ਨਾਲ ਲੈ ਕੇ ਗਲੀ ਗਲੀ ਜਾ ਕੇ ਖੰਗਾਲਿਆ ਅਤੇ ਲੋਕਾਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਸਥਾਨਕ ਵਿਧਾਇਕ ਨੇ ਦੱਸਿਆ ਕਿ ਉਹਨਾਂ ਨੂੰ ਲੋਕਾਂ ਦੇ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਅੱਜ ਤੋਂ ਵੀਹ ਬਾਈ ਸਾਲ ਪਹਿਲਾਂ ਨਗਰ ਕੌਂਸਲ ਵੱਲੋਂ ਇੱਕ ਕਲੋਨੀ ਕੱਟੀ ਗਈ ਸੀ, ਜਿੱਥੇ ਲੋਕਾਂ ਨੂੰ ਕਾਗਜ਼ਾਂ ਵਿੱਚ ਪਲਾਟ ਦਿੱਤੇ ਗਏ, ਪਰ ਜ਼ਮੀਨੀ ਹਕੀਕਤ ਤੇ ਪਲਾਟਾਂ ਦੀ ਹਾਲੇ ਤੱਕ ਵੀ ਨਿਸ਼ਾਨਦੇਹੀ ਨਹੀਂ ਹੋਈ। ਉਹ ਸ਼ਿਕਾਇਤਾਂ ਦੇ ਨਿਪਟਾਰੇ ਲਈ ਉਹ ਮੌਕੇ ਤੇ ਆ ਕੇ ਉਹਨਾਂ ਨੇ ਜਾਂਚ ਕੀਤੀ ਹੈ ਤੇ ਉਹਨਾਂ ਨੇ ਵਾਕਿਆ ਹੀ ਪਾਇਆ ਹੈ ਵੀ ਉੱਥੇ ਬੜੀ ਗੰਦਗੀ ਹੈ, ਰਹਿਣਾ ਬਹੁਤ ਮੁਸ਼ਕਲ ਹੈ। ਗਲੀਆਂ, ਨਾਲੀਆਂ, ਸੜਕਾਂ, ਪੀਣ ਵਾਲੇ ਪਾਣੀ ਲਈ ਪਾਈਪਾਂ, ਗੰਦੇ ਪਾਣੀ ਦੀ ਨਿਕਾਸੀ ਲਈ ਸੀਵਰੇਜ ਅਤੇ ਸਟਰੀਟ ਲਾਈਟਾਂ, ਕੋਈ ਵੀ ਮੂਲਭੂਤ ਸੁਵਿਧਾਵਾਂ ਉਪਲਬਧ ਨਹੀਂ ਹਨ। ਉਹਨਾਂ ਕਿਹਾ ਵੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਉਹ ਸਾਰੇ ਦੇ ਸਾਰੇ ਸਵੇਰੇ ਐਪਲੀਕੇਸ਼ਨ ਲਿਖ ਕੇ ਏਡੀਸੀ ਡੀ ਨੂੰ ਮੁਹੱਈਆ ਕਰਾਉਣ ਅਤੇ ਏਡੀਸੀ ਡੀ ਨੂੰ ਕਹਿ ਦਿੱਤਾ ਗਿਆ ਹੈ ਵੀ ਇੱਥੇ ਇਹ ਜਾਂਚ ਕੀਤੀ ਜਾਵੇ ਵੀ ਕਿਹਨਾਂ ਕਿਹਨਾਂ ਅਧਿਕਾਰੀਆਂ ਨੇ ਕਲੋਨੀ ਕੱਟੀ ਸੀ ਤੇ ਕਲੋਨੀ ਕੱਟਣ ਤੋਂ ਬਾਅਦ ਕੋਈ ਵੀ ਮੂਲਭੂਤ ਸੁਵਿਧਾਵਾਂ ਨਹੀਂ ਦਿੱਤੀਆਂ, ਜਦਕਿ ਕਲੋਨੀ ਕੱਟਣ ਤੋਂ ਬਾਅਦ ਹਰੇਕ ਮੂਲਭੂਤ ਸੁਵਿਧਾ ਦੇਣੀ ਹੁੰਦੀ ਹੈ, ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ, ਗੰਦੇ ਪਾਣੀ ਦੀ ਨਿਕਾਸੀ ਦੀ ਹੋਵੇ, ਚੱਲਣ ਲਈ ਸਾਫ਼ ਸੜਕਾਂ ਦੀ ਹੋਵੇ, ਸਟਰੀਟ ਲਾਈਟਾਂ ਦੀ ਹੋਵੇ। ਨਗਰ ਕੌਂਸਲ ਦੀ ਆਪ ਦੀ ਕਲੋਨੀ ਕੱਟੀ ਹੋਈ ਹੈ, ਜਿੱਥੇ ਸੁਵਿਧਾ ਦੇਣਾ ਉਹਦਾ ਫਰਜ਼ ਹੈ, ਹਾਲੇ ਤੱਕ ਸੁਵਿਧਾ ਨਹੀਂ ਦਿੱਤੀ ਗਈ। ਇਹ ਉਸ ਨਾਲ ਦੀ ਪਰੇਸ਼ਾਨੀ ਦੀ ਗੱਲ ਹੈ। ਉਹਨਾਂ ਨੂੰ ਪਤਾ ਲੱਗਿਆ ਹੈ ਵੀ ਇੱਥੇ ਚਾਲੀ ਲੱਖ ਰੁਪਏ ਦਾ ਪਾਰਕ ਵੀ ਕੱਟਿਆ ਗਿਆ ਹੈ, ਮਿੱਟੀ ਵੀ ਪਾਈ ਗਈ ਹੈ, ਪਰ ਹਕੀਕਤ ਵਿੱਚ ਕੁਝ ਨਹੀਂ ਹੈ। ਉਹ ਇਹ ਸਭ ਦੀ ਜਾਂਚ ਕਰਾਉਣਗੇ ਅਤੇ ਜਾਂਚ ਇੱਕ ਸਮੇਂਬੱਧ ਤਰੀਕੇ ਨਾਲ ਹੋਵੇਗੀ ਅਤੇ ਜਲਦੀ ਹੀ ਉਹ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਜੁਰਮਾਨਾ ਵੀ ਲਾਇਆ ਜਾਵੇਗਾ ਅਤੇ ਉਹਨਾਂ 'ਤੇ ਕਾਰਵਾਈ ਵੀ ਹੋਵੇਗੀ। ਅਤੇ ਉਹਨਾਂ ਨੂੰ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਇੱਥੇ ਸੜਕਾਂ ਹੀ ਬਣਾਈਆਂ ਜਾਣਗੀਆਂ, ਪੀਣ ਵਾਲੇ ਪਾਣੀ ਦੇ ਪਾਈਪਾਂ ਹੀ ਪਾਈਆਂ ਜਾਣਗੀਆਂ, ਪਾਣੀ ਦੀ ਨਿਕਾਸੀ ਲਈ ਨਾਲੀਆਂ ਬਣਾਈਆਂ ਜਾਣਗੀਆਂ। ਹੋਰ ਵਿਧਾਇਕ ਦੇ ਨਾਲ ਨਾਲ ਪਹੁੰਚੇ ਆਮ ਆਦਮੀ ਦੇ ਕਾਰਕੁਨਾਂ ਅਤੇ ਕਾਰਜ ਸਾਧਕ ਅਫਸਰ ਮੰਗਤ ਰਾਮ ਜੀ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ। ਜੀ ਐਮਐਲਏ ਸਾਹਿਬ, ਅੱਜ ਧੋਬੀ ਘਾਟ ਦਾ ਦੌਰਾ ਕੀਤਾ, ਕਿਸ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਤੁਹਾਡੇ ਸਾਹਮਣੇ ਆਈਆਂ ਜੀ?
ਅ, ਮੈਂ ਅੱਜ ਅ, ਫਾਜ਼ਿਲਕਾ ਦੇ ਧੋਬੀ ਘਾਟ ਮੁਹੱਲਾ ਔਰ ਨਾਲ ਲੱਗਦੀ ਅ, ਦੁਰਗਾ ਕਲੋਨੀ ਵਾਲੀ ਸਾਈਡ, ਇਹਨਾਂ ਏਰੀਆ ਦੇ ਵਿੱਚ ਆਇਆ। ਅੱਜ ਜਿਹੜਾ ਅਸੀਂ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਲਗਾਇਆ ਸੀ, ਉੱਥੇ ਮੈਨੂੰ ਲੋਕ ਬਹੁਤ ਸਾਰੇ ਆ ਕੇ ਮਿਲੇ ਸੀ, ਜਿਨ੍ਹਾਂ ਨੇ ਮੈਨੂੰ ਆਪਦੀਆਂ ਮੁਸ਼ਕਲਾਂ ਦਾ ਦੱਸਿਆ ਔਰ ਵੱਖ-ਵੱਖ ਜਿਹੜੀਆਂ ਸਮੱਸਿਆਵਾਂ ਲੋਕਾਂ ਨੇ ਉੱਥੇ ਮੈਨੂੰ ਦੱਸੀਆਂ ਔਰ ਮੈਂ ਉਹਨਾਂ ਨੂੰ ਆਪ ਕਿਹਾ ਕਿ ਤੁਸੀਂ ਮੈਨੂੰ ਥੋੜਾ ਸਮਾਂ ਦਿਓ, ਅੱਜ ਮੈਂ ਸ਼ਾਮ ਨੂੰ ਆਪ ਉੱਥੇ ਮੌਕੇ ਤੇ ਆਉਣਾ, ਅਧਿਕਾਰੀ ਸਾਹਿਬਾਨ ਸਾਰੇ ਨਾਲ ਆਉਣਗੇ ਔਰ ਮੌਕੇ ਤੇ ਜਾ ਕੇ ਦੇਖਾਂਗੇ ਕੀ ਕਿੱਥੇ ਕਮੀ ਹੈ ਔਰ ਉਸ ਕਮੀ ਨੂੰ ਅਸੀਂ ਕਿਸ ਤਰੀਕੇ ਨਾਲ ਅਸੀਂ ਉਸ ਸਮੱਸਿਆ ਦਾ ਹੱਲ ਕੱਢ ਸਕਦੇ ਹਾਂ। ਤਾਂ ਅੱਜ ਸਾਰੇ ਸਾਡੇ ਅਧਿਕਾਰੀ, ਨਗਰ ਕੌਂਸਲ ਦੇ ਈਓ ਸਾਹਿਬ ਔਰ ਉਹਨਾਂ ਦੀ ਸਾਰੀ ਟੀਮ, ਸਾਡੇ ਸੀਵਰੇਜ ਵਾਟਰ ਸਪਲਾਈ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ, ਸਾਰੇ ਸਾਡੇ ਜਿੰਨੇ ਵੀ ਅ, ਹੋਰ ਇਸ ਜਿਹੜਾ ਵਾਰਡ ਨੰਬਰ ਉੱਨੀ ਹੈ, ਔਰ ਨਾਲ ਦੇ ਮਹੱਲਿਆਂ ਦੇ ਜਿਹੜੇ ਵਾਸੀ ਨੇ ਉਹ ਸਾਡੇ ਨਾਲ ਆਏ ਨੇ, ਸਾਡੇ ਪ੍ਰਧਾਨ ਜੀ ਔਰ ਸਾਡੀ ਸਾਰੀ ਟੀਮ। ਦੇਖਿਆ, ਲੋਕਾਂ ਨੂੰ ਮਿਲੇ ਆ, ਜੋ ਲੋਕਾਂ ਨੇ ਪਰੇਸ਼ਾਨੀਆਂ ਮੁਸ਼ਕਲਾਂ ਆਪਦੀਆਂ ਦੱਸੀਆਂ ਨੇ, ਉਹ ਮੁਸ਼ਕਲਾਂ ਇੱਥੇ ਅਸੀਂ ਆ ਕੇ ਚੈੱਕ ਕੀਤੀਆਂ ਨੇ ਔਰ ਨਾਲ ਦੀ ਨਾਲ ਹੀ ਅਧਿਕਾਰੀਆਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਕਈ ਜਗ੍ਹਾ ਜਿਹੜੀ ਭਰਤੀ ਪੈਣ ਵਾਲੀ ਹੈ, ਸੜਕਾਂ ਜਿਹੜੀਆਂ ਕਾਫੀ ਨੀਵੀਆਂ ਨੇ, ਭਰਤੀ ਪੈ ਕੇ ਸੜਕਾਂ ਬਣਨ ਵਾਲੀਆਂ ਨੇ, ਉਹ ਡਿਊਟੀ ਲਗਾ ਦਿੱਤੀ ਗਈ ਹੈ। ਔਰ ਜਿਹੜਾ ਇੱਕ ਨਾਲਾ ਹੈ, ਨਾਲੇ ਦੀ ਸਫਾਈ ਹੋਣ ਵਾਲੀ ਸੀ, ਉਹ ਮੈਨੂੰ ਲੋਕਾਂ ਨੇ ਦਿਖਾਇਆ ਹੈ, ਉਹ ਹਦਾਇਤ ਕੀਤੀ ਗਈ ਹੈ ਦੋ ਦਿਨਾਂ ਦੇ ਵਿੱਚ ਉਹਨੂੰ ਸਾਫ਼ ਕਰਕੇ ਉਸ ਤੋਂ ਬਾਅਦ ਨਾਲੇ ਨੂੰ ਕਵਰ ਕਰਕੇ ਉਹਦੇ ਉੱਪਰ ਸਲੈਬ ਪਾਉਣ ਦੀ ਜਿਹੜੀ ਕਾਰਵਾਈ ਹੈ ਉਹ ਵੀ ਜਿਹੜੀ ਜਲਦ ਸ਼ੁਰੂ ਕੀਤੀ ਜਾਵੇ। ਔਰ ਨਾਲ ਹੀ ਇੱਕ ਸਾਡੇ ਇੱਥੋਂ ਦੇ ਵਾਸੀ ਮਿਲੇ ਸੀਗੇ ਜਿਨ੍ਹਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਥੇ ਇੱਕ ਕਲੋਨੀ ਕੱਟੀ ਗਈ ਸੀ ਔਰ ਉਹ ਕਲੋਨੀ ਇਹਨਾਂ ਨੇ ਉਦੋਂ ਬੋਲੀ ਹੋਈ ਸੀਗੀ, ਬੋਲੀ ਤੇ ਆਪਦਾ ਪਲਾਟ ਲਿਆ ਸੀ, ਪਰ ਇਹਨਾਂ ਨੂੰ ਪਲਾਟ ਤਾਂ ਇਹਨਾਂ ਨੇ ਬੋਲੀ ਤੇ ਲੈ ਲਿਆ, ਮੌਜੂਦ ਜਿਹੜਾ ਮੌਕੇ ਤੇ ਕੋਈ ਕਬਜ਼ਾ ਨਹੀਂ ਦਵਾਇਆ ਗਿਆ ਔਰ ਹਵਾ ਦੇ ਵਿੱਚ ਹੀ ਪਲਾਟ ਇਹਨਾਂ ਦਾ ਘੁੰਮਦਾ ਰਿਹਾ। ਉਹ ਇਹਨਾਂ ਨੇ ਜਿਹੜੀ ਅੱਜ ਮੈਨੂੰ ਸ਼ਿਕਾਇਤ ਕੀਤੀ ਦੱਸੀ ਹੈ, ਤਾਂ ਉਹਦੀ ਮੈਂ ਏਡੀਸੀ ਜਨਰਲ ਸਾਡੇ ਪੋਪਲੀ ਜੀ ਉਹਨਾਂ ਦੀ ਡਿਊਟੀ ਲਗਾਈ ਹੈ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ, ਉਸ ਸਮੇਂ ਦੇ ਵਿੱਚ ਕਿਹੜੇ ਕਿਹੜੀ ਕਲੋਨੀ ਦੇ ਕਿਹੜੇ ਕਿਹੜੇ ਪਲਾਟ ਜਿਹੜੇ ਕੱਟੇ ਗਏ ਔਰ ਉਹ ਪਲਾਟ ਲੋਕਾਂ ਨੂੰ ਜੇ ਉਹਨਾਂ ਨੇ ਬੋਲੀ ਤੇ ਲਏ ਸੀ, ਪੈਸੇ ਵੀ ਭਰੇ ਹੈ, ਪਰ ਉਹਨਾਂ ਨੂੰ ਮੌਕੇ ਤੇ ਜਿਹੜਾ ਕਬਜ਼ਾ ਨਹੀਂ ਮਿਲਿਆ, ਕਿਉਂ ਨਹੀਂ ਮਿਲਿਆ, ਇਹਦੀ ਇਨਕੁਆਇਰੀ ਕੀਤੀ ਜਾਵੇ। ਕਿਹੜੇ ਵੀ ਉਸ ਸਮੇਂ ਦੇ ਜਿਹੜੇ ਵੀ ਅਧਿਕਾਰੀ ਉਸ ਸਮੇਂ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ, ਅਣਗਹਿਲੀ ਸੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਨੂੰ ਵੀ ਪਤਾ ਲੱਗੇ ਜਿਸ ਤਰ੍ਹਾਂ ਲੋਕ ਪਰੇਸ਼ਾਨ ਹੋਏ ਨੇ ਔਰ ਉਹਨਾਂ ਤੇ ਕਾਰਵਾਈ ਉਹਨਾਂ ਨੂੰ ਪਤਾ ਲੱਗੇ, ਨਾਲੇ ਮੈਸੇਜ ਜਾਵੇ ਦੂਸਰੇ ਦੂਸਰੇ ਜਿਹੜੇ ਅਧਿਕਾਰੀ ਨੇ ਕਿ ਜੇ ਲੋਕਾਂ ਦਾ ਕੰਮ ਨਾ ਕਰੋਗੇ ਤੇ ਕਾਰਵਾਈਆਂ ਵੀ ਹੋਣਗੀਆਂ। ਤਾਂ ਉਸ ਲਿਹਾਜ਼ ਨਾਲ ਸਾਰੀ ਮੈਂ ਏਡੀਸੀ ਸਾਹਿਬ ਨੂੰ ਇਨਕੁਆਇਰੀ ਕਰਨ ਦਾ ਕਿਹਾ।
ਕਿੰਨੇ ਕੁ ਪਲਾਟ ਹੈਗੇ ਐਮਐਲਏ ਸਾਹਿਬ ਇੱਥੇ ਜਿਹੜੇ ਲੋਕ ਜਿਹੜੇ ਤੁਹਾਡੇ ਕੋਲ ਆਏ ਆ?
ਦੇਖੋ, ਇਹਨਾਂ ਨੇ ਮੈਨੂੰ ਦੱਸਿਆ ਕਾਫੀ, ਜਿਵੇਂ ਇੱਕ ਤਾਂ ਇਹ ਆਪ ਖੜੇ ਨੇ, ਜਿਵੇਂ ਹੋਰ ਵੀ ਕਈ ਲੋਕ ਨੇ, ਜਿਹੜੇ ਜਿਹੜੇ ਵੀ ਲੋਕ ਨੇ ਅਸੀਂ ਹੁਣ ਇਨਕੁਆਇਰੀ ਕਰਾਵਾਂਗੇ। ਏਡੀਸੀ ਸਾਹਿਬ ਦੀ ਮੈਂ ਡਿਊਟੀ ਲਗਾਈ ਹੈ, ਜਿੰਨੇ ਵੀ ਪਲਾਟ ਕਿਸੇ ਦਾ ਕੋਈ ਇੱਥੇ ਕਿਸੇ ਨੇ ਬੋਲੀ ਤੇ ਲਏ ਆ, ਉਹਨਾਂ ਨੂੰ ਜੇ ਕਬਜ਼ਾ ਨਹੀਂ ਮਿਲਿਆ ਤਾਂ ਉਹਨਾਂ ਨੂੰ ਪਲਾਟ ਜਿਹੜਾ ਉੱਥੇ ਵੈਰੀਫਾਈ ਕਰਾ ਕੇ ਉਹਦੀ ਨਿਸ਼ਾਨਦੇਹੀ ਕਰਾ ਕੇ ਪਲਾਟ ਦਵਾਇਆ ਜਾਏਗਾ। ਔਰ ਜੇ ਕਿਸੇ ਨੇ ਕੋਈ ਕਬਜ਼ਾ ਨਜਾਇਜ਼ ਕੀਤਾ ਹੈ, ਉਹਨੂੰ ਮੈਂ ਈਓ ਸਾਹਿਬ ਨੂੰ ਕਿਹਾ ਕਿ ਉਹਨਾਂ ਨੂੰ ਸਮਝਾਇਆ ਜਾਏ, ਕਬਜ਼ਾ ਛੱਡ ਦੇਣ, ਨਹੀਂ ਤਾਂ ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਜੋ ਵੀ ਬਣਦੀ ਉਹ ਕੀਤੀ ਜਾਵੇ।
ਕੋਈ ਪਾਰਕ ਵੀ ਕਹਿੰਦੇ ਇੱਥੇ ਹੈਗੇ ਆ, ਕਹਿੰਦੇ ਚਾਲੀ ਲੱਖ ਰੁਪਈਆ ਪਾਰਕ ਤੇ ਲਾਤਾ।
ਦੇਖੋ, ਮੈਂ ਤਾਂ ਤੁਹਾਡੇ ਆਪ ਨਾਲ ਆਇਆ, ਜਿਵੇਂ ਲੋਕਾਂ ਨੇ ਦੱਸਿਆ ਇੱਥੇ ਕਾਗਜ਼ਾਂ ਦੇ ਵਿੱਚ ਤਾਂ ਕਹਿੰਦੇ ਬਹੁਤ ਕੁਝ ਹੋਇਆ ਹੈ, ਪਰ ਮੌਕੇ ਤੇ ਤੁਸੀਂ ਮੇਰੇ ਨਾਲ ਹੀ ਸੀਗੇ, ਤੁਸੀਂ ਵੀ ਦੇਖਿਆ, ਮੈਂ ਆਪ ਦੇਖਿਆ, ਮੌਕੇ ਤੇ ਕੋਈ ਇੰਨਾ ਕੰਮ ਨਹੀਂ ਹੋਇਆ। ਔਰ ਹੁਣ ਆਪਾਂ ਹੀ ਦੇਖ ਰਹੇ ਜਦੋਂ ਆ ਰਹੇ ਸੀ, ਐਡੇ ਵੱਡੇ ਵੱਡਾ ਸੱਪ ਦੇਖੇ ਆਪਾਂ ਦੋ ਜਾ ਰਹੇ ਸੀ, ਤਾਂ ਬੜਾ ਲੋਕਾਂ ਦਾ ਰਹਿਣਾ ਔਖਾ ਹੈ। ਔਰ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਜਿਹੜੇ ਇੱਥੋਂ ਦੇ ਮਹੱਲੇ ਦੇ ਵਾਸੀ ਨੇ ਤੁਸੀਂ ਮੈਨੂੰ ਅੱਜ ਇਹ ਸਮੱਸਿਆ ਦੱਸੀ ਹੈ, ਮੈਂ ਆਪ ਆਇਆ ਤੁਹਾਡੇ ਕੋਲ ਔਰ ਇਹ ਜਿਹੜੀ ਤੁਹਾਡੀ ਸਮੱਸਿਆ ਦਾ ਜਿਹੜਾ ਹੱਲ ਹੈ ਥੋੜੇ ਦਿਨਾਂ ਦੇ ਵਿੱਚ ਹੀ ਅਸੀਂ ਕਰਾਂਗੇ ਔਰ ਜਿਹੜੇ ਜਿਹੜੇ ਅਧਿਕਾਰੀਆਂ ਦੀ ਅਣਗਹਿਲੀ ਇਸ ਕਲੋਨੀ ਦੇ ਵਿੱਚ ਪਾਈ ਜਾਂਦੀ ਹੈ, ਉਹਨਾਂ ਅਧਿਕਾਰੀਆਂ ਤੇ ਕਾਰਵਾਈ ਕਰਾਂਗੇ ਔਰ ਇੱਕ ਮੈਸੇਜ ਦੇਵਾਂਗੇ ਕਿ ਅੱਗੇ ਤੋਂ ਕੋਈ ਵੀ ਅਧਿਕਾਰੀ ਜਿਹੜਾ ਅਣਗਹਿਲੀ ਨਾ ਕਰੇ। ਜੇ ਕੋਈ ਅਣਗਹਿਲੀ ਕਰੇਗਾ, ਲੋਕਾਂ ਨੂੰ ਪਰੇਸ਼ਾਨੀ ਆਊਗੀ ਤਾਂ ਉਹਦੇ ਤੇ ਵੀ ਕਾਰਵਾਈ ਹੋਊਗੀ।
ਇਹਨਾਂ ਨੂੰ ਮੂਲਭੂਤ ਸੁਵਿਧਾਵਾਂ, ਗੰਦੇ ਪਾਣੀ ਦੀ ਨਿਕਾਸੀ, ਪੀਣ ਵਾਲਾ ਸਾਫ਼ ਪਾਣੀ, ਚੱਲਣ ਲਈ ਸੜਕਾਂ, ਸਟਰੀਟ ਲਾਈਟਾਂ ਕਦੋਂ ਤੱਕ ਮੁਹੱਈਆ ਹੋ ਜਾਣਗੀਆਂ ਜੀ?
ਦੇਖੋ, ਅੱਜ ਅਸੀਂ ਸਰਵੇ ਕਰਾ ਰਹੇ ਹਾਂ। ਮੇਰੇ ਨਾਲ ਵਾਟਰ ਸਪਲਾਈ ਸੀਵਰੇਜ ਡਿਪਾਰਟਮੈਂਟ ਦੇ ਵੀ ਜੇਈ ਸਾਹਿਬ ਆਏ ਨੇ ਔਰ ਇਹਨਾਂ ਦੇ ਸਾਰੇ ਜਿਹੜੇ ਟੀਮ ਹੈ, ਉਹ ਵੀ ਇੱਥੇ ਸਰਵੇ ਕਰ ਰਹੀ ਹੈ। ਸੀਵਰੇਜ ਦੀ ਜਿਹੜੀ ਪਾਈਪਲਾਈਨ ਉਹ ਇੱਥੇ ਪਹਿਲਾਂ ਪਈ ਹੋਈ ਹੈ, ਪੀਣ ਵਾਲੇ ਪਾਣੀ ਦੀ ਪਾਈਪਲਾਈਨ ਇੱਥੇ ਨਹੀਂ ਸੀ, ਉਹ ਜਿਹੜਾ ਅਸੀਂ ਅੱਜ ਸਰਵੇ ਕਰਾ ਰਹੇ ਹਾਂ। ਇਹ ਸਰਵੇ ਕਰਾ ਕੇ ਅਸੀਂ ਜਿਹੜਾ ਸਾਡਾ ਡਿਪਾਰਟਮੈਂਟ ਹੈ, ਵਾਟਰ ਸਪਲਾਈ ਸੀਵਰੇਜ ਡਿਪਾਰਟਮੈਂਟ ਹੈ, ਚੰਡੀਗੜ੍ਹ ਆਫਿਸ, ਜਿਹੜੇ ਸਾਡੇ ਮੰਤਰੀ ਨੇ ਉਹਨਾਂ ਕੋਲ ਅਸੀਂ ਭੇਜਣਾ ਹੈ ਔਰ ਬੜਾ ਜਲਦੀ ਇਹ ਸਾਰੀਆਂ ਜਿੰਨੇ ਵੀ ਜਿਹੜਾ ਵੀ ਸਰਵੇ ਹੋਊਗਾ, ਜਿਹੜਾ ਵੀ ਐਸਟੀਮੇਟ ਬਣੂਗਾ, ਉਹ ਐਸਟੀਮੇਟ ਨੂੰ ਪਾਸ ਕਰਵਾ ਕੇ ਗਰਾਊਂਡ ਤੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਵਿੱਚ ਹੀ ਅਸੀਂ ਜਿਹੜਾ ਕੰਮ ਸ਼ੁਰੂ ਕਰਵਾ ਦਿਆਂਗੇ। ਔਰ ਜਿੱਥੇ ਵੀ ਕੋਈ ਸੀਵਰੇਜ ਦੀ ਸਾਨੂੰ ਦੱਸਿਆ ਇਹਨਾਂ ਨੇ ਇੱਥੋਂ ਦੇ ਵਾਰਡ ਦੇ ਮਹੱਲੇ ਵਾਸੀਆਂ ਨੇ ਕਿ ਸੀਵਰੇਜ ਤਾਂ ਪਿਆ ਹੋਇਆ, ਪਰ ਉਹਦੀ ਜਿਹੜੀ ਹੈ ਸਾਫ ਸਫਾਈ ਨਹੀਂ ਹੈ। ਕਈ ਕਿਸ ਕਿਸ ਕਈ ਸੀਵਰੇਜ ਇਹੋ ਜਿਹੀ ਲਾਈਨ ਹੈ ਜਿਨ੍ਹਾਂ ਦੀ ਅਜੇ ਸਪਲਾਈ ਕਿਸੇ ਪਾਸੇ ਨਹੀਂ ਜੋੜੀ ਗਈ, ਤੋਂ ਵੀ ਮੈਂ ਈਓ ਸਾਹਿਬ ਦੀ ਡਿਊਟੀ ਲਗਾ ਦਿੱਤੀ ਹੈ, ਇਹਨੂੰ ਦੋ ਦਿਨਾਂ ਦੇ ਵਿੱਚ ਇੱਕ ਤਾਂ ਸਫਾਈ ਕਰਾਈ ਜਾਵੇ ਔਰ ਜੇ ਕੋਈ ਸੀਵਰੇਜ ਦੀ ਪਾਈਪਲਾਈਨ ਹੈ ਕਿਤੇ ਹੋਰ ਸਪਲਾਈ ਨਹੀਂ ਜੋੜੀ ਹੋਈ ਤਾਂ ਉਹਨੂੰ ਜੋੜਿਆ ਜਾਵੇ।
ਜੀ। ਈਓ ਸਾਹਿਬ
ਹਾਂਜੀ
ਹਾਂ, ਖਾਲੇ ਦੀ ਵੀ ਦੱਸੀ ਗਿਆ ਤੁਹਾਨੂੰ, ਮੈਂ ਦੱਸਿਆ ਇੱਥੇ ਜਦੋਂ ਮੈਂ ਆਇਆ, ਲੋਕਾਂ ਨੂੰ ਮਿਲਿਆ, ਮੈਂ ਆਪ ਦੇਖਿਆ ਖਾਲੇ ਦੀ ਜਿਹੜੀ ਸਫਾਈ ਹੋਣ ਵਾਲੀ ਹੈ ਔਰ ਉੱਪਰ ਉਸ ਦੇ ਜਿਹੜੀ ਸਲੈਬ ਪੈਣ ਵਾਲੀ ਹੈ, ਤਾਂ ਉਹ ਵੀ ਮੈਂ ਡਿਊਟੀ ਲਗਾ ਦਿੱਤੀ ਹੈ, ਦੋ ਦਿਨਾਂ ਦੇ ਵਿੱਚ ਵਿੱਚ ਇਹਦੀ ਸਫਾਈ ਕੀਤੀ ਜਾਵੇ ਖਾਲੇ ਦੀ, ਕਿਉਂਕਿ ਬਰਸਾਤਾਂ ਦਾ ਮੌਸਮ ਅੱਗੇ ਆ ਰਿਹਾ ਹੈ। ਔਰ ਉਸ ਤੋਂ ਬਾਅਦ ਜਿਹੜਾ ਐਸਟੀਮੇਟ ਲਗਾ ਕੇ ਉੱਪਰ ਜਿਹੜੀ ਵੀ ਸਲੈਬ ਪੈਣੀ ਹੈ, ਕੋਈ ਵਿੱਚ ਗਿਰੇ ਨਾ, ਕੋਈ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਉੱਪਰ ਸਲੈਬ ਪਾਈ ਜਾਵੇ, ਉਹ ਵੀ ਮੈਂ ਅਧਿਕਾਰੀਆਂ ਡਿਊਟੀ ਲਗਾ ਦਿੱਤੀ।
ਜੀ ਸਰ।
ਈਓ ਸਾਹਿਬ ਕਹਿੰਦੇ ਆ ਵੀ ਕਮੇਟੀ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਆ ਕਿ ਦੂਜੀਆਂ ਕਲੋਨੀਆਂ ਜਿਹੜੀਆਂ ਨੇ ਉੱਥੇ ਪੂਰੀਆਂ ਸੁਵਿਧਾਵਾਂ ਪਹਿਲਾਂ ਦਿੱਤੀਆਂ ਜਾਣ, ਫਿਰ ਉਹਨੂੰ ਜਿਹੜਾ ਹੈਗਾ ਉੱਥੇ ਪਲਾਟ ਵੇਚੇ ਜਾਣ, ਪਰ ਕਮੇਟੀ ਦਾ ਆਪਦਾ ਕੀ ਹਾਲ ਹੈ?
ਹਾਂਜੀ ਹਾਂਜੀ ਬਾਕੀ ਹਾਂਜੀ, ਇਹ ਸਰ ਚਲੋ ਅੱਜ ਤੋਂ ਦੋ ਹਜ਼ਾਰ ਦੋ ਦੇ ਵਿੱਚ ਕਲੋਨੀ ਕੱਟੀ ਸੀਗੀ। ਇਹ ਬਸ ਅੱਜ ਕਲ- ਜੇ ਅ, ਨਗਰ ਕੌਂਸਲ ਨੇ ਪੈਸੇ ਲਈ ਤੇ ਉਹਦਾ ਡਿਵੈਲਪਮੈਂਟ ਕਰਨ ਦਾ ਉਹਨਾਂ ਦਾ ਫਰਜ਼ ਬਣਦਾ, ਰਿਸਪੌਂਸਿਬਿਲਟੀ ਬਣਦੀ ਸੀ। ਹਾਂਜੀ,
ਇਹ
ਪਰ ਕਮੀ ਕਿੱਥੇ
ਅਸੀਂ
ਕਦੋਂ ਤੱਕ ਹੋ ਜਾਏ?
ਕਮੀ ਕਿੱਥੇ ਰਹੀ ਹੈ?
ਇਹਦੀ ਜਿਵੇਂ ਐਮਐਲਏ ਸਾਹਿਬ ਨੇ ਕਿਹਾ, ਅਸੀਂ ਇਨਕੁਆਇਰੀ ਕਰਾ ਕਰਾਵਾਂਗੇ ਜ਼ਰੂਰ ਕਿ ਉਦੋਂ ਦੋ ਹਜ਼ਾਰ ਦੋ ਦੇ ਵਿੱਚ ਇਹ ਜਿਹੜੀਆਂ ਬੇਸਿਕ ਫੈਸਿਲਿਟੀਜ਼ ਕਿਉਂ ਨਹੀਂ ਦਿੱਤੀਆਂ ਗਈਆਂ ਜੀ।
ਨਹੀਂ, ਇਹ ਕਮੀ ਕਿੱਥੇ ਰਹੀ ਹੈ? ਤੁਹਾਨੂੰ ਕੀ ਲੱਗਦਾ ਕਿ
ਕਮੀ ਫੰਡਸ ਹੀ ਸੀਗੇ, ਉਹ ਜੋ ਫੰਡਸ ਆਏ ਨੇ ਉਹ ਕਿਤੇ ਹੋਰ ਯੂਜ਼ ਕਰ ਲਏ ਹੋਣਗੇ ਉਸ ਵਕਤ। ਹਾਂਜੀ, ਪੈਸਾ ਨਹੀਂ, ਪੈਸਾ ਨਹੀਂ ਸਰ, ਉਹ ਤਾਂ ਹੈ ਕਿ ਮਤਾ ਉਹ ਬੇਸ ਹੈ ਕਿ ਟੈਂਡਰ ਮਤਾ ਪਿਆ ਹੋਵੇ ਕੋਈ, ਪਰ ਪਾਰਕ ਪਰ ਕੁਛ ਨਹੀਂ ਬਣਿਆ ਇੱਥੇ, ਨਾ ਬਣਾਇਆ, ਪੈਸਾ ਨਹੀਂ ਲਾਇਆ।
ਨਹੀਂ ਕਿ ਪੈਸਾ ਲੱਗਿਆ ਵੀ ਹੈ? ਕਹਿੰਦੇ ਚਾਲੀ ਚਾਲੀ ਲੱਖ ਰੁਪਏ ਪਾਰਕਾਂ ਤੇ ਹੀ ਲੱਗਿਆ ਤੇ ਪੈਸ ਪੈਸਾ ਨਹੀਂ ਲਾਇਆ।
ਹਾਂਜੀ ਹਾਂਜੀ, ਇਕੱਲਾ ਸੀਵਰੇਜ ਪਿਆ ਹੈ
ਪਰ ਜਿਹੜੇ ਲੋਕ ਕਹਿ ਰਹੇ ਆ ਉਹਨੂੰ ਫਿਰ ਆਪਾਂ ਕਿਵੇਂ ਦੇਖੀਏ? ਲੋਕ ਕਹਿੰਦੇ ਪੈਸਾ ਲਾਇਆ,
ਸਰ, ਇਹੋ ਜਿਹਾ ਕੁਛ ਨਹੀਂ ਹੋਇਆ। ਮਤਲਬ ਪਾਰਕ ਦੇਖੋ ਤੁਸੀਂ, ਉੱਥੇ ਕੋਈ ਪਾਰਕ ਨਹੀਂ ਬਣਿਆ, ਪਾਰਕ ਲਈ ਜਗ੍ਹਾ ਛੱਡੀ ਹੋਈ ਹੈ।
ਪਰ ਤੁਹਾਨੂੰ ਲੱਗਦਾ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ?
ਹਾਂਜੀ, ਹੋਣੀ ਚਾਹੀਦੀ। ਹਾਂਜੀ, ਉਸ ਟਾਈਮ ਕਿਉਂ ਨਹੀਂ ਪੈਸੇ ਲਾਏ ਗਏ ਡਿਵੈਲਪਮੈਂਟ ਦੇ? ਹਾਂਜੀ।
ਜੀ।
ਹਾਂਜੀ, ਤੁਹਾਨੂੰ ਨਗਰ ਕੌਂਸਲ ਸੰਭਲਾਈ ਗਈ ਹੈ, ਲੋਕ ਰੋ ਰਹੇ ਨੇ, ਕਮੇਟੀ ਆ ਆਪਦੀ ਕਲੋਨੀ ਦਾ ਬੁਰਾ ਹਾਲ ਹੈ, ਤੁਹਾਡਾ ਕੀ ਕਹਿਣਾ?
ਤੁਸੀਂ ਦੇਖੋ, ਐਮਐਲਏ ਸਾਹਿਬ ਲਗਾਤਾਰ ਸਾਈਡਾਂ ਜਾ ਕੇ ਚੈੱਕ ਕਰਕੇ, ਅੱਜ ਹੀ ਲੋਕ ਗਏ ਸੀ, ਕੈਂਪ ਲਾਇਆ ਸੀ ਉੱਥੇ ਸਰਕਾਰ ਤੁਹਾਡੇ ਦਰਬਾਰ ਪ੍ਰੋਗਰਾਮ ਦੇ ਤਹਿਤ ਉੱਥੇ ਲੋਕ ਗਏ। ਅਸੀਂ ਹੁਣ ਅੱਜ ਸ਼ਾਮ ਨੂੰ ਹੀ ਸਾਰਾ ਕੁਝ ਦੇ ਦੇਖਣ ਆਏ ਹਾਂ ਔਰ ਇੱਥੇ ਆ ਕੇ ਗੱਲਾਂ ਸੁਣ ਕੇ ਹੈਰਾਨ ਹੋਈਦਾ ਕਿ ਬਾਈ ਸਾਲ ਪਹਿਲਾਂ ਕੱਟੀਆਂ ਕਲੋਨੀਆਂ ਦਾ ਵੀ ਆਹ ਹਾਲ ਹੈ ਵੀ ਉਹਨਾਂ ਦਾ ਅਜੇ ਤੱਕ ਲੋਕਾਂ ਨੂੰ ਆਪਦੇ ਪਲਾਟ ਹੀ ਨਹੀਂ ਅਜੇ ਤੱਕ ਨਿਸ਼ਾਨਦੇਹੀ ਕਰਕੇ ਸੌਂਪੇ ਗਏ। ਔਰ ਇਹ ਸਾਰਾ ਕੰਮ ਬੜਾ ਜਲਦੀ ਕਰਵਾਉਣਗੇ, ਐਮਐਲਏ ਸਾਹਿਬ ਨੇ ਤੁਹਾਡੇ ਸਾਹਮਣੇ ਕਹਿ ਕੇ ਗਏ ਆ।
ਜੀ।
ਜਿਹੜਾ ਕੰਮ ਹੋਏਗਾ ਤੇ ਪਾਰਦਰਸ਼ੀ ਹੋਏਗਾ, ਕੋਈ ਕਿਸੇ ਤਰ੍ਹਾਂ ਦਾ ਨਹੀਂ।
ਜੀ sir, thank you. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।